ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਉਮੀਦਵਾਰ ਸੈਰੀ ਕਲਸੀ ਅੱਜ ਕਾਦੀਆਂ 'ਚ ਰੋਡ ਸ਼ੋਅ ਕੀਤਾ। ਇਸ ਮੌਕੇ ਉੱਤੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੀ ਹਾਜ਼ਰ ਸਨ। ਹਾਂ, ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮ ਲੋਕਾਂ ਨੂੰ ਦੱਸੇ ਗਏ, ਲੋਕਾਂ ਨੇ ਭਰੋਸਾ ਦਿੱਤਾ। ਗੁਰਮੀਤ ਸਿੰਘ ਕਾਮਰੇਡ, ਸੋਨਾ ਬਾਜਵਾ, ਡਾਕਟਰ ਰਕੇਸ਼ ਕਾਲੀਆ, ਬਬੀਤਾ ਖੋਸਲਾ, ਅਮਰਜੀਤ ਸਿੰਘ, ਕਰਨੈਲ ਚੇਅਰਮੈਨ ਮੋਹਨ ਸਿੰਘ, ਡਾਕਟਰ ਜਗਦੀਸ਼, SHO Qadian Balwinder Singh, ਪ੍ਰਸ਼ਾਸਨ ਅਧਿਕਾਰੀ ਹਾਜ਼ਰ ਸਨ।
ਵਾਸੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸਿਆ ਰਾਮ। ਅੱਜ ਕਾਦੀਆਂ ਸ਼ਹਿਰ ਦੇ ਵਿੱਚ ਇਕੱਤਰ ਹੋਏ ਆ। ਕੋਈ ਬੋਲਣ ਦਾ ਤਾਂ ਅੱਜ ਪ੍ਰੋਗਰਾਮ ਨਹੀਂ ਸੀ, ਅੱਜ ਤੇ ਰੋਡ ਸ਼ੋਅ ਆਪਾਂ ਕੱਢਣਾ ਵਾ। ਸ਼ੈਰੀ ਕਲਸੀ ਜੀ ਵੀ ਕੁਝ ਮਿੰਟਾਂ ਦੇ ਵਿੱਚ ਹੀ ਸਾਡੇ ਕੋਲ ਆ ਰਹੇ ਆ। ਇਸੇ ਲਈ ਮੈਂ ਪਹਿਲੋਂ ਹੀ ਮੈਂ ਕਿਹਾ 10 ਮਿੰਟ ਓਨਾ ਚਿਰ, ਜਿੰਨਾ ਚਿਰ ਨੂੰ ਉਹਨਾਂ ਆਉਣਾ ਵਾ, ਉਹ ਤੋਂ ਪਹਿਲਾਂ 10 ਮਿੰਟ ਆਪਾਂ ਵਿਚਾਰਾਂ ਦੀ ਸਾਂਝ ਪਾ ਲਈਏ। ਦੇਖੋ, ਗੱਲ ਏਦਾਂ ਵਾ ਕਿ ਜੋ ਆਹ ਸੰਗਤ ਜੀ, ਚੁੱਪ ਦਾ ਦਾਨ ਬਖਸ਼ੋ, ਪਿੱਛੋਂ ਹੀ ਕਹੀਆਂ ਸੀ, ਜੋ ਤੁਸੀਂ ਗਰੰਟੀਆਂ ਭਰਦੇ ਰਹੇ ਹੋ, ਕਾਲੀਆ ਸਾਹਿਬ, ਭੈਣ ਜੀ ਹੁਣੀ, ਆਹ ਸਾਰੇ ਪੁਰਾਣੇ ਬੰਦੇ ਬੈਠੇ ਆ, ਘਰ ਘਰ ਜਾ ਕੇ ਤੁਸੀਂ ਆਪਣਾ ਕਾਮਰੇਡ ਸਾਹਿਬ ਬੈਠੇ ਆ, ਸੋਨਾ ਬਾਜਵਾ ਜੀ, ਇਹਨਾਂ ਸਾਰਿਆਂ ਨੇ ਘਰ ਘਰ ਜਾ ਕੇ ਗਰੰਟੀਆਂ ਭਰੀਆਂ ਕਿ ਜਦੋਂ ਸਰਕਾਰ ਬਣੂਗੀ, ਆਹ ਫੋਨ ਲੈ ਲਓ ਜਰਾ, ਜਦੋਂ ਸਪੀਚ ਕਰਨਾ ਉਦੋਂ ਲਾਈਦਾ। ਸੋ ਕਹਿਣ ਦਾ ਭਾਵ ਆ ਕਿ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੂਰੀਆਂ ਹੋਈਆਂ। ਸਭ ਤੋਂ ਪਹਿਲੀ ਬਿਜਲੀ ਦੀ ਗਰੰਟੀ ਸੀ। ਵੇਖੋ, ਨਾ ਤੁਹਾਨੂੰ ਕਿਤੇ ਦਫ਼ਤਰ ਜਾਣਾ ਪਿਆ, ਨਾ ਕੋਈ ਫਾਰਮ ਭਰਨਾ ਪਿਆ, ਨਾ ਕੋਈ ਜਾਤ ਬਰਾਦਰੀ ਦਾ ਸਰਟੀਫਿਕੇਟ ਬਣਾਉਣਾ ਪਿਆ, ਨਾ ਕਿਸੇ ਲੀਡਰ ਦੇ ਰਿਕਮੈਂਡੇਸ਼ਨ ਹੋਈ, ਨਾ ਕਿਸੇ ਅਫਸਰ ਦੀ ਹੋਈ। ਘਰ ਬੈਠਿਆਂ ਨੂੰ ਤੁਹਾਨੂੰ ਸਹੂਲਤ ਦੇ ਦਿੱਤੀ। 600 ਯੂਨਿਟ ਹਰ ਇੱਕ ਦੇ ਮਾਫ ਹੋ ਗਏ ਔਰ ਲਗਾਤਾਰ 2 ਸਾਲ ਤੋਂ ਮਾਫ ਆ। ਇਹ ਕੈਪਟਨ ਅਮਰਿੰਦਰ ਸਿੰਘ ਵਾਂਗੂ ਨਹੀਂ ਕਿ ਗੁਟਕਾ ਸਾਹਿਬ ਦੀਆਂ ਸਹੁੰ ਖਾ ਲਓ ਤੇ ਪਿੱਛੇ ਸੁੱਖੀ ਰੰਧਾਵੇ ਵਰਗੇ ਜੈਕਾਰੇ ਛੱਡ ਦੇਣ ਤੇ ਬਾਅਦ ਚ ਨਾ ਕੋਈ ਕਰਜ਼ਾ ਮਾਫ ਹੋਏ ਤੇ ਨਾ ਘਰ ਘਰ ਨੌਕਰੀ ਮਿਲੇ।
ਅਸੀਂ ਇਹੋ ਜਿਹੇ ਝੂਠੇ ਲਾਰੇ ਨਹੀਂ ਲਾਉਣ ਵਾਲੇ। ਅਸੀਂ ਜੋ ਕਹਿੰਦੇ ਆ, ਉਹ ਤੇ ਪਹਿਰਾ ਦਿੰਦੇ। ਜੋ ਗਰੰਟੀਆਂ ਕੇਜਰੀਵਾਲ ਨੇ ਔਰ ਮਾਨ ਨੇ ਦੇਤੀਆਂ, ਉਹਨਾਂ ਗਰੰਟੀਆਂ ਤੇ ਅਸੀਂ ਪਹਿਰਾ ਦੇਣਾ। ਬਾਕੀ ਅਸੀਂ ਪਿੰਡ ਪਿੰਡ ਜਾਂਦੇ ਆ, ਪੇਂਡੂ ਲੋਕਾਂ ਨੂੰ ਸਹੂਲਤਾਂ ਮਿਲ ਗਈਆਂ ਸੀ। ਸ਼ਹਿਰਾਂ 'ਚ ਕਦੀ ਸਹੂਲਤ ਨਹੀਂ ਮਿਲੀ। ਆ ਪਹਿਲੀ ਵਾਰ ਆ ਜ਼ੀਰੋ ਬਿੱਲ ਦੀ ਸਹੂਲਤ। ਭਾਵੇਂ ਕੋਈ ਕਿਰਾਏਦਾਰ ਆ, ਉਹਨੂੰ ਵੀ ਸਹੂਲਤ ਮਿਲ ਗਈ, ਭਾਵੇਂ ਕੋਈ ਜਿਹੜੀ ਮਰਜ਼ੀ ਬਰਾਦਰੀ ਦਾ ਆ। ਪਰਸੋਂ ਮੈਂ ਕਰਤਾਰਪੁਰ ਪਿੰਡ ਗਿਆ, ਹੁਣ ਪਿੰਡ ਪਿੰਡ ਜਾਣ ਦੇ ਇਲੈਕਸ਼ਨ 'ਚ। ਇੱਕ ਬੰਦਾ ਖਲੋ ਗਿਆ, ਮੈਂ ਲੈਕਚਰ ਕਰਨ ਡਿਆ, ਕਹਿੰਦਾ, "ਸੇਖਵਾਂ ਸਾਹਿਬ, ਜਰਾ 2 ਮਿੰਟ ਮੇਰੀ ਗੱਲ ਬੜੀ ਸੁਣਿਓ।" ਮੈਂ ਕਿਹਾ, "ਦੱਸੋ।" ਮੈਂ ਮਾਈਕ ਲਾਤਾ। ਕਹਿੰਦਾ, "ਮੈਂ ਨਿਊਟਰਲ ਜਿਹਾ ਬੰਦਾ ਵਾਂ ਕਿ ਕਿਸੇ ਪਾਰਟੀ ਨਾਲ ਬਹੁਤਾ ਮੇਰਾ ਲੈਣ ਦੇਣ ਹੈ ਨਹੀਂ, ਆਮ ਜਿਹਾ ਬੰਦਾ ਮੈਂ।" ਕਹਿੰਦਾ, "ਮੈਂ ਜ਼ਿੰਦਗੀ 'ਚ ਕਦੀ ਸਰਦੀਆਂ 'ਚ ਗਰਮ ਪਾਣੀ ਨਾਲ ਨਹੀਂ ਨਹਾਤਾ, ਕਿਉਂਕਿ ਬਿੱਲ ਬੜਾ ਆਉਂਦਾ ਸੀ, ਗੀਜ਼ਰ ਲਵਾਉਣ ਤੋਂ ਉਦਾਂ ਹੀ ਡਰਦੇ। ਕਹਿੰਦਾ, ਇਸ ਵਾਰ ਜ਼ੀਰੋ ਬਿੱਲ ਆਉਣ ਡਿਆ, ਗੀਜ਼ਰ ਨਾਲ ਟੌਹਰ ਨਾਲ ਗਰਮ ਪਾਣੀ ਨਾਲ ਨਹਾਤੇ ਆ ਤੇ ਬਿੱਲ ਵੀ ਜ਼ੀਰੋ ਆਇਆ।"
ਬੋਲੇ ਸੋ ਨਿਹਾਲ।
ਪਰ ਇਸੇ ਤਰ੍ਹਾਂ ਜਿਨ੍ਹਾਂ ਘਰਾਂ 'ਚ ਕਦੇ ਹੀਟਰ ਨਹੀਂ ਲੱਗੇ, ਟੌਹਰ ਨਾਲ ਹੀਟਰ ਲਾਏ ਤੇ ਬਿੱਲ ਫੇਰ ਜ਼ੀਰੋ ਆਇਆ। ਆਇਆ ਕਿ ਨਹੀਂ? ਔਰ ਹੁਣ ਗਰਮੀਆਂ ਆ ਗਈਆਂ ਵਾ, ਏਸੀ ਵੀ ਲੈਣ ਲੱਗ ਪਏ ਲੋਕ। ਏਸੀ ਇੰਨੇ ਵਿਕ ਗਏ ਆ, ਕੱਲ੍ਹ ਮੈਂ ਕਾਹਨੂੰਵਾਨ ਰਾਤੀਂ ਗਿਆ ਹਾਂ, ਉਹ ਏਸੀਆਂ ਦੀਆਂ ਦੁਕਾਨਾਂ ਵਾਲੇ ਬੰਦੇ ਉਦੋਂ ਮੀਟਿੰਗ 'ਚ ਆਏ ਸੀ, ਕਹਿੰਦੇ, "ਸੇਖਵਾਂ ਸਾਹਿਬ, ਜੇ ਸਰਦੀਆਂ 'ਚ ਆਪਣਾ ਹੀਟਰ ਵਿਕੇ ਆ ਤੇ ਗਰਮੀਆਂ 'ਚ ਏਸੀ ਵਿਕਣ ਡਏ ਜੇ ਧੜਾ ਧੜ, ਤੇ ਬਿੱਲ ਫੇਰ ਜ਼ੀਰੋ ਆਉਣ ਡਿਆ।" ਏਸੀਆਂ ਦਾ ਵੀ ਰਿਕਾਰਡ ਟੁੱਟ ਗਿਆ ਵਾ। ਹਰ ਘਰ 'ਚ ਦੋ ਦੋ ਏਸੀ ਹੋ ਗਏ ਆ। ਸੋ ਕਹਿਣ ਦਾ ਭਾਵ ਆ, ਅੱਛਾ, ਇੱਕ ਹੋਰ ਮੈਂ ਦੱਸ ਦਿਆਂ, ਜ਼ੀਰੋ ਬਿੱਲ ਦੇ ਵਿੱਚ ਪਹਿਲੋਂ ਸੀਗਾ ਕਿ 600 ਤੱਕ ਮਾਫੀ, 601 ਹੁੰਦਾ ਸੀ ਤੇ ਪਹਿਲੇ 600 ਵੀ ਨਾਲ ਹੀ ਦੇਣੇ ਪੈਂਦੇ। ਉਹ ਸਹੂਲਤ ਹੁਣ ਸਰਕਾਰ ਨੇ ਕਰਤੀ ਹੈ ਕਿ 600 ਸਾਰਿਆਂ ਨੂੰ ਮਾਫ ਹੋ ਗਿਆ। ਤੁਹਾਡਾ ਬਿੱਲ 601 ਤੋਂ ਬਣੂਗਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹਰ ਵਰਗ ਨੂੰ ਮਾਫ ਕਰਤੇ, ਇਹ ਨਾ ਕੋਈ ਵਿਤਕਰਾ ਨਹੀਂ। ਫਿਰ ਆ ਜਾਓ ਗੱਲ ਮੁਹੱਲਾ ਕਲੀਨਿਕ ਤੇ। ਅੱਜ ਇੱਥੇ ਅਸੀਂ ਖਲੋਤੇ ਆ ਬੱਸ ਸਟੈਂਡ, ਆਹ ਪਿੱਛੇ ਚੱਲ ਜਾਓ ਗਲੀ 'ਚ, ਮੁਹੱਲਾ ਕਲੀਨਿਕ ਖੁੱਲ੍ਹ ਗਿਆ। ਰੋਜ਼ ਦੀ ਕੰਮ ਹੈ ਸਭ, ਤੁਸੀਂ ਤੇ ਰੋਜ਼ ਆਉਂਦੇ, ਕਿੰਨੀ ਓਪੀਡੀ?
100 ਬੰਦਾ ਰੋਜ਼ ਇੱਥੇ ਦਵਾਈ ਲੈਂਦਾ ਤੇ 20-25 ਜਿਹੜੇ ਟੈਸਟ।
ਆ ਸਾਡੇ ਬਸਰਾਵਾਂ ਵਾਲੇ ਬੰਦੇ ਆ, 6000 ਦੇ ਟੈਸਟ ਇਹਨਾਂ ਕਰਾਏ। ਮੈਂ ਉਹ ਕਹਿਣ ਡਿਆ ਕਿ ਹੁਣ ਮੈਨੂੰ ਸਪੀਚ ਕਰਨ ਦੀ ਲੋੜ ਨਹੀਂ, ਲੋਕ ਅੱਗੋਂ ਬੋਲਦੇ ਆ। ਇਦਾਂ ਹੀ ਮੈਂ ਜਲਾਲਪੁਰ ਬੇਦੀ ਪਿੰਡ ਗਿਆ, ਉੱਥੇ ਤੇ ਬੰਦਾ ਜਿਹੜਾ ਸੀ ਉਹ ਕੱਟੜ
ਪਹਿਲਾਂ ਸਭ ਤੋਂ ਫਤਿਹ ਦੀ ਸਾਂਝ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ
ਕਾਦੀਆਂ ਦੇ ਹਾਲਾਤ ਵੇਖ ਰਹੇ ਆ, ਮੈਂ ਕਹਿੰਦਾ ਵੀ ਜੋ ਪੰਜਾਬ ਦੇ ਵਿੱਚ ਕਾਦੀਆਂ ਦੀ ਸਿਆਸਤ ਰਹੀ ਹੈ, ਪਰ ਹਾਲਾਤ ਵੇਖ ਕੇ ਕਾਦੀਆਂ ਦੇ ਲੋਕਾਂ ਤੇ ਵੀ ਤਰਸ ਆਉਂਦਾ ਯਾਰ। ਆਪਾਂ ਇਸ ਕਦਰ ਵੀ ਨਹੀਂ ਹੈਗੇ ਕਿ ਜੇ ਆਪਾਂ ਵਧੀਆ ਕੰਮ ਕਰ ਲਈਏ, ਪਰ ਕੋਈ ਨਹੀਂ, ਸਮਾਂ ਦੇਰ ਆਵੇ ਦਰੁਸਤ ਆਵੇ। ਹੁਣ ਤਗੜੇ ਹੋ ਕੇ, ਉਹ ਕਹਿੰਦੇ ਹੁੰਦੇ ਨਾ, ਮੇਰ ਤੇਰ ਛੱਡ ਕੇ ਇੱਕ ਜਿਹੜਾ ਲੀਹ ਹੈ ਜਿਹੜੀ, ਉਹਨੂੰ ਵੱਡੀ ਖਿੱਚੀਏ ਤਾਂ ਜੋ ਕਿ ਆਪਣੇ ਲੋਕਾਂ ਦਾ ਸੁਧਾਰ ਹੋ ਸਕੇ। ਔਰ ਮੈਂ ਆਪ ਜੀ ਨੂੰ ਦੋ ਗੱਲਾਂ ਹੀ ਕਰੂੰਗਾ, ਬੀਜੇਪੀ ਵੇਖ ਲਈ ਤੇ ਕਾਂਗਰਸ ਵੇਖ ਲਈ, ਤਸੱਲੀ ਨਾਲ ਦੋਵੇਂ ਪਾਰਟੀਆਂ ਵੇਖੀਆਂ, ਦੋਵੇਂ ਪਾਰਟੀਆਂ। ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ ਝਾੜੂ ਵਾਲਿਆਂ ਦਾ?
ਬਣਦਾ ਜੀ।
ਬਣਦਾ।
ਬਣਦਾ।
ਹੁਣ ਇੱਕ ਮੌਕਾ ਤਗੜੇ ਹੋ ਕੇ ਦੇ ਦਿਓ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਣ ਆਵਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ। ਤੇ ਮੇਰੀ ਬੇਨਤੀ ਹੈ, ਘੜੀ ਤੋਂ ਮੈਂ 1.5 ਘੰਟਾ ਲੇਟ ਚੱਲ ਰਿਹਾ। ਹੁਣ ਵਕੀਲਾਂ ਨਾਲ ਵੀ ਮੀਟਿੰਗ ਹੈ ਸਾਡੀ ਗੁਰਦਾਸਪੁਰ, ਉਸ ਤੋਂ ਬਾਅਦ ਬਟਾਲੇ ਆ। ਮੈਂ ਆਪ ਜੀ ਨੂੰ ਇਹੋ ਬੇਨਤੀ ਕਰਦਾ ਯਾਰ, ਥੋੜੀ ਜਿਹੀ ਸਪੀਡ ਰੱਖ ਕੇ ਮੈਂ 15 ਮਿੰਟ ਤੁਹਾਡੇ ਨਾਲ ਲਵਾਵਾਂ ਤੇ ਬਾਕੀ ਜਿਹੜਾ ਰਹਿ ਗਿਆ ਕੰਮ ਉਹ ਤੁਸੀਂ ਸਾਰਾ ਕਵਰ ਕਰ ਦਿਓ। ਤਿਆਰ ਹੋ, ਕਰ ਲੋਗੇ? ਸੇਖਵਾਂ ਸਾਹਿਬ ਨਾਲ ਨੇ ਤੁਹਾਡੇ, ਇਹਨਾਂ ਨੂੰ ਭਾਵੇਂ ਤੁਸੀਂ ਕੋਠੇ ਤੇ ਚੜਾ ਦਿਓ, ਭਾਵੇਂ ਟੈਂਕੀ ਤੇ ਚੜਾ ਦਿਓ, ਜਿੱਥੇ ਜਿੱਥੇ ਕਹੋਗੇ ਉੱਥੇ ਉੱਥੇ ਜਾਣਗੇ। ਠੀਕ ਹੈ? ਤੇ ਮੈਨੂੰ 15 ਮਿੰਟਾਂ ਤੱਕ ਛੁੱਟੀ ਦੇ ਦਿਓ, ਮੈਂ ਅੱਗੇ ਜਾ ਕੇ ਇੱਥੇ ਝਾੜੂ ਤੁਸੀਂ ਫੇਰ ਦਿਓ, ਅੱਗੇ ਮੈਂ ਫੇਰ ਆਵਾਂ ਜਾ ਕੇ। ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਨਾਰਾ ਕਰੰਟ ਪੂਰਾ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਨਾਰੇ ਰੁਕਣੇ ਨਹੀਂ ਚਾਹੀਦੇ, ਆਕਣਾ ਨਹੀਂ ਤੇ ਥੱਕਣਾ। ਠੀਕ ਹੈ?
ਠੀਕ ਹੈ ਜੀ।
ਚਲੋ ਜੀ।